ਕੋ ਬਤਾਏ ਦੈ ਰੇ, ਜੇ ਕੋਈ ਆ ਕੇ ਦੱਸ ਦੇਵੇ। ਚਾਹੋ ਸੋ ਆਨ ਲੈ ਰੇ, ਜੋ ਚਾਹੇ ਸਾਥੋਂ ਆ ਕੇ ਲੈ ਲਵੇ। ਜਿਨ ਦਿਲ ਹਰਾ ਹਮਾਰਾ, ਕਿ ਜਿਸ ਨੇ ਸਾਡਾ ਦਿਲ ਚੁਰਾਇਆ ਹੈ। ਵਹਿ ਮਨ ਹਰਨ ਕਹਾਂ ਹੈ, ਉਹ ਮਨ ਨੂੰ ਹਰਨ ਵਾਲਾ ਰਾਮ ਕਿੱਥੇ ਹੈ। ਮਾਤੇ ਮਨੋ ਅਮਲ ਕੇ, ਜਿਸ ਦਾ ਸਰੂਪ ਮਾਨੋ ਅਮਲ ਦਾ ਮੱਤਿਆ ਹੋਇਆ ਹੈ। ਹਰਿਆ ਕੇ ਜਾ ਵਤਨ ਕੇ, ਜੋ ਜਾਨ ਅਤੇ ਸਰੀਰ ਨੂੰ ਚੁਰਾਉਣ ਵਾਲਾ ਹੈ। ਆਲਮ ਕੁਸਾਏ ਖੂਬੀ, ਅਤੇ ਖੂਬੀ ਨਾਲ ਜਗਤ ਨੂੰ ਜਿੱਤਣ ਵਾਲਾ ਕੁਸਾਏ ਹੈ। ਵਹਿ ਗੁਲ ਚਿਹਰ ਕਹਾ ਹੈ, ਉਹ ਫੁੱਲ ਵਰਗੇ ਮੁਖੜੇ ਵਾਲਾ ਕਿੱਥੇ ਹੈ। ਜ਼ਾਲਮ ਅਦਾਏ ਲੀਏ, ਜਿਸ ਦੀ ਚਾਲ ਅਦਾਏ ਜ਼ੁਲਮ ਢਾਣ ਵਾਲੀ ਹੈ। ਖੰਜਨ ਖਿਸਾਨ ਕੀਏ, ਅਤੇ ਅੱਖਾਂ ਦੀ ਚੰਚਲਤਾ ਮਮੋਲਿਆਂ ਨੂੰ ਵੀ ਸ਼ਰਮਸਾਰ ਖਿਸਾਨ ਕਰ ਰਹੀ ਹੈ। ਜਿਨ ਦਿਲ ਹਰਾ ਹਮਾਰਾ, ਜਿਸ ਨੇ ਸਾਡਾ ਦਿਲ ਚੁਰਾਇਆ ਹੈ। ਵਹਿ ਮਹਿ ਬਦਨ ਕਹਾਂ ਹੈ, ਉਹ ਚੰਦ ਵਰਗੇ ਮੁਖੜੇ ਵਾਲਾ ਮਹਿਬਦਾਨ ਕਿੱਥੇ ਹੈ। ਜ਼ਾਲਮ ਅਦਾਏ ਲੀਨੇ, ਜਿਸ ਨੇ ਜ਼ੁਲਮ ਕਰਨ ਵਾਲੀ ਅਦਾ ਅਪਣਾਈ ਹੋਈ ਹੈ। ਜਾਨੁਕ ਸ਼ਰਾਬ ਪੀਨੇ, ਮਾਨੋ ਸ਼ਰਾਬ ਪੀਤੀ ਹੋਈ ਹੋਵੇ। ਰੁਖਸਰ ਜਹਾਨ ਤਾਬਾ, ਜਿਸ ਦੀਆਂ ਗੱਲਾਂ ਸੰਸਾਰ ਨੂੰ ਰੋਸ਼ਨ ਤਾਬਾ ਕਰਨ ਵਾਲੀਆਂ ਹਨ। ਵਹਿ ਗੁਲਬਦਨ ਕਹਾਂ ਹੈ, ਉਹ ਫੁੱਲ ਵਰਗੇ ਮੁਖੜੇ ਵਾਲਾ ਕਿੱਥੇ ਹੈ। ਜ਼ਾਲਮ ਜਮਾਲ ਖੂਬੀ, ਜਿਸ ਦੀ ਖੂਬੀ ਜ਼ਾਲਮ ਸੁੰਦਰਤਾ ਜਮਾਲ ਹੈ। ਰੋਸ਼ਨ ਦਿਮਾਗ ਅਕਸਰ, ਜਿਸ ਦਾ ਦਿਮਾਗ ਅਕਸਰ ਰੋਸ਼ਨ ਹੈ। ਪੁਰਚੁਸਤ ਜਾ ਜਿਗਰ ਰਾ, ਜੋ ਜਾਨ ਅਤੇ ਜਿਗਰ ਨੂੰ ਚੇਤਨਾ ਪ੍ਰਦਾਨ ਕਰਨ ਵਾਲਾ ਹੈ। ਵਹਿ ਗੁਲ ਚਿਹਰ ਕਹਾ ਹੈ, ਉਹ ਫੁੱਲ ਵਰਗੇ ਚਿਹਰੇ ਵਾਲਾ ਕਿੱਥੇ ਹੈ। ਬਾਲਮ ਵਿਦੇਸ਼ ਆਏ, ਪਿਆਰੇ ਰਾਮ ਜੀ ਵਿਦੇਸ਼ ਤੋਂ ਆਏ ਹਨ। ਜੀਤੇ ਜਵਾਨ ਜ਼ਾਲਮ, ਜਿਨ੍ਹਾਂ ਨੇ ਰਾਵਣ ਵਰਗੇ ਜ਼ਾਲਮ ਸੂਰਮਿਆਂ ਨੂੰ ਜਿੱਤਿਆ ਹੈ। ਕਾਮਲ ਕਮਾਲ ਸੂਰਤ, ਜਿਨ੍ਹਾਂ ਦੀ ਸੂਰਤ ਕਮਾਲ ਦੀ ਪਰਿਪੂਰਨ ਹੈ। ਵਰ ਗੁਲ ਚਿਹਰ ਕਹਾਂ ਹੈ, ਉਹ ਫੁੱਲ ਵਰਗੇ ਮੁਖੜੇ ਵਾਲਾ ਕਿੱਥੇ ਹੈ। ਰੋਸ਼ਨ ਜਹਾਨ ਖੂਬੀ, ਜੋ ਜਹਾਨ ਵਿੱਚ ਨੇਕੀ ਨੂੰ ਰੋਸ਼ਨ ਕਰਨ ਵਾਲਾ ਹੈ। ਜ਼ਾਹਰ ਕਲੀਮ ਹਫਤ ਜੇ, ਜੋ ਸੱਤਾ ਹਫਤ ਵਲਾਇਤਾਂ ਵਿੱਚ ਪ੍ਰਗਟ ਹੈ। ਆਲਮ ਖੁਸਾਏ ਜਲਵਾ, ਜਿਸ ਦਾ ਜਲਵਾ ਜਗਤ ਨੂੰ ਪ੍ਰਗਟ ਕੁਸਾਏ ਕਰਨ ਵਾਲਾ ਹੈ। ਵਹਿ ਗੁੱਲ ਚਿਹਰ ਕਹਾ ਹੈ, ਉਹ ਫੁੱਲ ਵਰਗੇ ਮੁਖੜੇ ਵਾਲਾ ਕਿੱਥੇ ਹੈ? ਜੀਤੇ ਬਜੰਗ ਜ਼ਾਲਮ, ਜਿਸ ਨੇ ਜ਼ਾਲਮ ਰਾਵਣ ਨੂੰ ਜੰਗ ਵਿੱਚ ਜਿੱਤਿਆ ਹੈ। ਕੀਨ ਖਤੰਗ ਪਰਰਾ, ਜਿਸ ਨੇ ਤੀਰਾਂ ਨੂੰ ਪਰਾਂ ਵਾਲੇ ਪੰਛੀ ਬਣਾ ਦਿੱਤਾ ਹੈ। ਪੁਸ਼ਪਕ ਵਿਮਾਨ ਬੈਠੇ, ਜੋ ਪੁਸ਼ਪਕ ਵਿਮਾਨ ਵਿੱਚ ਬੈਠੇ ਹੋਏ ਹਨ। ਸੀਤਾ ਰਵਨ ਕਹਾਂ ਹੈ, ਉਹ ਸੀਤਾ ਨਾਲ ਰਮਣ ਕਰਨ ਵਾਲਾ ਕਿੱਥੇ ਹੈ? ਮਾਦਰ ਖੁਸ਼ਹਾਲ ਖਾਤਰ, ਜਿਸ ਨੇ ਮਾਤਾ ਮਾਦਰ ਕੈਕਈ ਨੂੰ ਖੁਸ਼ ਖੁਸ਼ਹਾਲ ਕਰਨ ਵਾਸਤੇ ਕੀਨੇ ਹਜ਼ਾਰ ਛਾਵਰ, ਆਪਣੇ ਹਜ਼ਾਰਾਂ ਸੁੱਖ ਨਿਸ਼ਾਵਰ ਕੀਤੇ ਸਨ। ਮਾਤੁਰ ਸੀਤਾ ਵਧਾਈ, ਉਸ ਨੂੰ ਮਿਲਣ ਲਈ ਮਾਤਾ ਛੇਤੀ ਨਾਲ ਭੱਜੀ ਆਉਂਦੀ ਹੈ। ਵਹਿ ਗੁੱਲ ਚਿਹਰ ਕਹਾ ਹੈ, ਅਤੇ ਪੁੱਛਦੀ ਹੈ, ਉਹ ਗੁਲਾਬ ਜਿਹੇ ਮੁਖੜੇ ਵਾਲਾ ਮੇਰਾ ਰਾਮ ਕਿੱਥੇ ਹੈ? ਇਤ ਸ਼੍ਰੀ ਰਾਮ ਅਵਤਾਰ ਸੀਤਾ ਅਯੁੱਧਿਆ ਆਗਮ ਨਾਮ ਧਿਆਏ ਸਮਾਪਤਮ। ਇੱਥੇ ਰਾਮ ਅਵਤਾਰ ਦੇ ਅਯੁੱਧਿਆ ਵਿੱਚ ਆਗਮਨ ਨਾਂ ਵਾਲੇ ਅਧਿਆਏ ਦੀ ਸਮਾਪਤੀ। ਅਥ ਮਾਤਾ ਮਿਲਣੰ, ਹੁਣ ਮਾਤਾ ਮਿਲਣ ਦਾ ਕਥਨ। ਰਸਾਵਲ ਛੰਦ। ਸੁਨੇ ਰਾਮ ਆਏ, ਜਦੋਂ ਅਯੁੱਧਿਆ ਨਿਵਾਸੀਆਂ ਨੇ ਸੁਣਿਆ, ਸਭੈ ਲੋਗ ਧਾਏ ਕਿ ਸ਼੍ਰੀ ਰਾਮ ਆਏ ਹਨ। ਲਗੇ ਆਨ ਪਾਇੰ, ਸਾਰੇ ਲੋਕ ਦੀਦਾਰ ਕਰਨ ਲਈ ਭੱਜ ਪਏ। ਮਿਲੇ ਰਾਮ ਰਾਇੰ, ਆ ਕੇ ਉਹਨਾਂ ਦੇ ਪੈਰੀ ਪਏ। ਰਾਜਾ ਰਾਮ ਵੀ ਸਭ ਨੂੰ ਮਿਲੇ। ਕਉ ਚੋਰ ਢਾਰੈ, ਸ਼੍ਰੀ ਰਾਮ ਨੂੰ ਆ ਕੇ ਕੋਈ ਚੋਰ ਕਰਦਾ ਹੈ। ਕਉ ਪਾਨ ਖੁਆਰੈ, ਕੋਈ ਪਾਨ ਖਵਾਉਂਦਾ ਹੈ। ਪਰੇ ਮਾਤ ਪਾਇੰ, ਸ਼੍ਰੀ ਰਾਮ ਜੀ ਜਾ ਕੇ ਮਾਤਾ ਦੇ ਚਰਨੀ ਲੱਗੇ। ਲਏ ਕੰਠ ਲਾਇੰ, ਮਾਤਾ ਨੇ ਗਲ ਨਾਲ ਲਾ ਲਿਆ। ਮਿਲੇ ਕੰਠ ਰੋਵੈਂ, ਗਲ ਮਿਲ ਕੇ ਦੋਵੇਂ ਮਾਤਾ ਅਤੇ ਪੁੱਤਰ ਰੋਂਦੇ ਹਨ। ਮਨੋ ਸੋਕ ਧੋਵੈਂ, ਮਾਨੋ ਮਨ ਦਾ ਸ਼ੋਕ ਧੋ ਰਹੇ ਹੋਣ। ਕਰੈ ਵੀਰ ਬਾਤੈ, ਫਿਰ ਯੁੱਧ ਵੀਰ ਸ਼੍ਰੀ ਰਾਮ ਗੱਲਾਂ ਕਰਨ ਲੱਗੇ। ਸੁਨੇ ਸਰਬ ਮਾਤੈ, ਜਿਨ੍ਹਾਂ ਸਾਰੀਆਂ ਨੂੰ ਮਾਤਾ ਸੁਣਨ ਲੱਗੀ। ਮਿਲੈ ਲਛ ਮਾਤੰ, ਫਿਰ ਲਛਮਣ ਦੀ ਮਾਤਾ ਨੂੰ ਮਿਲੇ। ਪਰੇ ਪਾਏ ਭਰਾਤੰ, ਦੋਵੇਂ ਭਰਾ ਉਸ ਦੇ ਪੈਰੀ ਪੈ ਗਏ। ਕਰਿਓ ਦਾਨ ਏਤੋ, ਸੁਮਿਤਰਾ ਨੇ ਇਤਨਾ ਦਾਨ ਕੀਤਾ। ਗਨੈ ਕੌਣ ਕੇਤੋ, ਕਿ ਉਸ ਨੂੰ ਕੌਣ ਗਿਣੇ ਕਿ ਕਿੰਨਾ ਕੁ ਸੀ। ਮਿਲੇ ਭਰਤ ਮਾਤੰ, ਫਿਰ ਭਰਤ ਦੀ ਮਾਤਾ ਕੈਕੇਈ ਨੂੰ ਮਿਲੇ। ਕਹੀ ਸਰਬ ਬਾਤੰ, ਅਤੇ ਸਾਰੀਆਂ ਗੱਲਾਂ ਉਸ ਨੂੰ ਦੱਸੀਆਂ ਅਤੇ ਕਿਹਾ। ਧਨੰ ਮਾਤ ਤੋ ਕੋ, ਹੇ ਮਾਤਾ ਤੇਰਾ ਧੰਨਵਾਦ ਹੈ। ਅਰਣੀ ਕੀਨ ਮੋਕੋ, ਕਿ ਤੂੰ ਮੈਨੂੰ ਪਿਤਾ ਦੇ ਰਿਣ ਤੋਂ ਮੁਕਤ ਕੀਤਾ ਹੈ। ਕਹਾਂ ਦੋਸ ਤੇਰਾ, ਇਸ ਵਿੱਚ ਤੇਰਾ ਕੀ ਦੋਸ਼ ਹੈ। ਲਿਖੀ ਲੇਖ ਮੇਰਾ, ਮੇਰੇ ਭਾਗਾਂ ਵਿੱਚ ਅਜਿਹੀ ਗੱਲ ਲਿਖੀ ਸੀ। ਹੁਣੀ ਹੋ ਸੋ ਹੋਈ, ਜੋ ਹੋਣੀ ਸੀ ਉਹੀ ਹੋਈ ਹੈ। ਕਹੈ ਕੌਣ ਕੋਈ, ਇਸ ਵਿੱਚ ਕੋਈ ਕੀ ਕਹਿ ਸਕਦਾ ਹੈ। ਕਰੋ ਬੋਧ ਮਾਤੰ, ਕੈਕੇਈ ਮਾਤਾ ਨੂੰ ਇਸ ਤਰ੍ਹਾਂ ਦਾ ਗਿਆਨ ਉਪਦੇਸ਼ ਦੇ ਕੇ। ਮਿਲਿਓ ਫੇਰ ਭਰਾਤੰ, ਫਿਰ ਭਰਾ ਨੂੰ ਮਿਲੇ। ਸੁਣਿਓ ਭਰਤ ਧਾਏ, ਭਰਤ ਸੁਣਦਿਆਂ ਹੀ ਦੌੜ ਕੇ ਆਇਆ। ਪਗੰ ਸੀਸ ਲਾਏ, ਅਤੇ ਸ਼੍ਰੀ ਰਾਮ ਦੇ ਚਰਨਾਂ ਉੱਤੇ ਸਿਰ ਰੱਖ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।